ਪੰਜਾਬ ਦੇ ਮੋਗਾ ਜ਼ਿਲ੍ਹੇ ਦੇ NihalSinghWala ਕਸਬੇ 'ਚ ਵੀਰਵਾਰ ਨੂੰ ਹੋਈ ਭਾਰੀ ਮੀਂਹ ਨੇ ਇੱਕ ਵੱਡਾ ਹਾਦਸਾ ਕਰਵਾਇਆ। ਕਸਬੇ ਨੂੰ ਨਜ਼ਦੀਕੀ ਪਿੰਡ ਨਾਲ ਜੋੜਨ ਵਾਲੀ ਸੜਕ ਪਾਣੀ ਦੇ ਤੀਬਰ ਬਹਾਵ ਕਾਰਨ ਵਹਿ ਗਈ। ਇਸ ਮੌਕੇ ਤੇ ਸਭ ਤੋਂ ਵੱਡੀ ਚਿੰਤਾ ਬਣੀ ਉਹ ਬੱਚੇ ਜੋ ਸਕੂਲ ਤੋਂ ਵਾਪਸ ਆ ਰਹੇ ਸਨ। ਜਿਵੇਂ ਹੀ ਸੜਕ ਵਗਣ ਦੀ ਖਬਰ ਮਿਲੀ, ਇਲਾਕੇ 'ਚ ਹੜਕੰਪ ਮਚ ਗਿਆ। ਬੱਚੇ ਰਸਤੇ ਵਿੱਚ ਹੀ ਇੱਕ ਪਾਸੇ ਫਸ ਗਏ। ਜਦ ਬੱਚਿਆਂ ਦੇ ਫਸਣ ਦੀ ਖਬਰ ਮਿਲੀ ਤਾਂ ਪਿੰਡ ਦੇ ਰਹਿਣ ਵਾਲੇ ਕੁਝ ਨੌਜਵਾਨ ਮਦਦ ਲਈ ਅੱਗੇ ਆਏ। ਵਿਸ਼ੇਸ਼ ਗੱਲ ਇਹ ਸੀ ਕਿ ਪਾਣੀ ਦਾ ਬਹਾਵ ਬਹੁਤ ਹੀ ਤੇਜ਼ ਸੀ, ਪਰ ਇਸ ਦੇ ਬਾਵਜੂਦ ਦੋ ਨੌਜਵਾਨ ਪਾਣੀ ਵਿੱਚ ਖੜੇ ਹੋ ਗਏ ਅਤੇ ਉਹਨਾਂ ਨੇ ਆਪਣੇ ਸਰੀਰ ਨੂੰ ਕਮਰ ਦਾ ਪੁਲ ਬਣਾਇਆ, ਜਿਸ ਰਾਹੀਂ ਬੱਚੇ ਤੇ ਹੋਰ ਲੋਕ ਸੁਰੱਖਿਅਤ ਤਰੀਕੇ ਨਾਲ ਪਾਰ ਕਰ ਗਏ। ਇਹ ਨਜ਼ਾਰਾ ਮਨੁੱਖਤਾ ਅਤੇ ਹੌਸਲੇ ਦੀ ਇੱਕ ਮਿਸਾਲ ਸੀ। ਕਿਸੇ ਨੇ ਵੀ ਆਪਣੀ ਜ਼ਿੰਦਗੀ ਦੀ ਪਰਵਾਹ ਨਾ ਕਰਦੇ ਹੋਏ ਹੋਰਨਾਂ ਦੀ ਜਾਨ ਬਚਾਉਣ ਲਈ ਆਪਣਾ ਸਰੀਰ ਬਸ ਇੱਕ ਪੁਲ ਵਾਂਗ ਵਰਤਾਇਆ। ਇਸ ਦੌਰਾਨ ਕਿਸੇ ਵੀ ਬੱਚੇ ਜਾਂ ਵਿਅਕਤੀ ਨੂੰ ਚੋਟ ਨਹੀਂ ਲੱਗੀ, ਸਾਰੇ ਸੁਰੱਖਿਅਤ ਪਾਰ ਲੰਘ ਗਏ। ਹਾਲਾਤ ਦੇਖਦਿਆਂ ਪਿੰਡ ਵਾਸੀਆਂ ਨੇ ਸਖਤ ਮੰਗ ਕੀਤੀ ਹੈ ਕਿ ਸਰਕਾਰ ਤੁਰੰਤ ਨਵੀਂ ਸੜਕ ਬਣਾਵੇ ਅਤੇ ਇਲਾਕੇ ਵਿੱਚ ਪਾਣੀ ਦੇ ਨਿਕਾਸ ਦੀ ਢੰਗ ਨਾਲ ਯੋਜਨਾ ਬਣਾਵੇ, ਤਾਂ ਜੋ ਮੁੜ ਇਹਨਾਂ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ। ਫਿਲਹਾਲ ਦੇ ਲਈ ਬਸ ਇੰਨਾ ਹੀ। ਦੇਸ਼ ਪ੍ਰਦੇਸ਼ ਤੋਂ ਜੁੜੀਆਂ ਖਬਰਾਂ ਜਾਣਨ ਲਈ ਦੇਖਦੇ ਰਹੋ City Web news.